ਇੱਕ ਖਿਡਾਰਨ ਦੇ ਵੱਲੋਂ ਆਪਣੀ ਜਾਨ ਦੇ ਦਿੱਤੀ ਗਈ, ਇਲਜ਼ਾਮ ਲੱਗੇ ਨੇ ਭਰਾ ਤੇ ਭਾਬੀ ਤੇ ਤੰਗ ਪਰੇਸ਼ਾਨ ਕਰਨ ਦੇ। ਦੱਸ ਦਈਏ ਕਿ ਐਮਏ ਦੀ ਪੜ੍ਹਾਈ ਕਰ ਰਹੀ ਸੀ ਤੇ ਮਾਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਕਿ ਉਸ ਦੀ ਧੀ ਅਕਸਰ ਉਸ ਨੂੰ ਇਹ ਦੱਸਦੀ ਸੀ ਕਿ ਉਸ ਦੇ ਭਰਾ ਤੇ ਭਾਬੀ ਉਸ ਨੂੰ ਤੰਗ ਪਰੇਸ਼ਾਨ ਕਰਦੇ ਨੇ, ਜਿਸ ਤੋਂ ਉਹ ਬੇਹੱਦ ਦੁਖੀ ਹੈ ਅਤੇ ਉਸ ਤੋਂ ਬਾਅਦ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਦੱਸ ਦਈਏ ਕਿ ਪੰਜਾਬ 'ਚ ਹਾਕੀ ਦੀ ਨੈਸ਼ਨਲ ਖਿਡਾਰਨ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਮ੍ਰਿਤਕਾ ਦੀ ਪਹਿਚਾਨ ਸੁਮਨਦੀਪ ਕੌਰ ਵਜੋਂ ਹੋਈ ਹੈ, ਜਿਸ ਦੀ ਕਿ ਮ੍ਰਿਤਕ ਦੇਹ ਨਹਿਰ ਦੇ ਵਿੱਚੋਂ ਬਰਾਮਦ ਹੋਈ। ਭਰਾ ਤੇ ਭਾਬੀ ਤੇ ਤੰਗ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਪੰਜਾਬੀ ਯੂਨੀਵਰਸਿਟੀ ਤੋਂ ਐਮਏ ਦੀ ਪੜ੍ਹਾਈ ਕਰ ਰਹੀ ਸੀ ਇਹ ਮ੍ਰਿਤਕ ਖਿਡਾਰਨ। ਤਾਂ ਦੱਸ ਦਈਏ ਕਿ ਮਾਂ ਨੇ ਬਿਆਨ ਵੀ ਦਰਜ ਕਰਵਾਏ ਨੇ। ਮਾਂ ਨੇ ਫਤਿਹਗੜ੍ਹ ਸਾਹਿਬ ਦੇ ਵਿੱਚ ਬਿਆਨ ਦਰਜ ਕਰਵਾਉਂਦੇ ਹੋਏ ਦੱਸਿਆ ਕਿ ਉਸ ਦੀਆਂ ਤਿੰਨ ਧੀਆਂ ਅਤੇ ਇੱਕ ਮੁੰਡਾ ਹੈ। ਦੋ ਧੀਆਂ ਤੇ ਇੱਕ ਮੁੰਡੇ ਦਾ ਵਿਆਹ ਹੋ ਚੁੱਕਿਆ, ਜਦਕਿ ਮ੍ਰਿਤਕਾ ਅਜੇ ਕੁਵਾਰੀ ਸੀ। ਉਸਦੇ ਲੜਕੇ ਦਾ ਜਿਸ ਕੁੜੀ ਦੇ ਨਾਲ ਵਿਆਹ ਹੋਇਆ, ਉਸ ਦਾ ਇੱਥੇ ਦੂਸਰਾ ਵਿਆਹ ਸੀ। ਉਸ ਦੀ ਨੂੰਹ ਅਤੇ ਪੁੱਤ ਅਕਸਰ ਹੀ ਉਸ ਦੀ ਧੀ ਨੂੰ ਤੰਗ ਪਰੇਸ਼ਾਨ ਕਰਦੇ ਹੁੰਦੇ ਸੀ। ਸੁਮਨਦੀਪ ਕੌਰ ਅਕਸਰ ਹੀ ਆਪਣੀ ਮਾਂ ਦੇ ਕੋਲ ਸ਼ਿਕਾਇਤ ਲਗਾਉਂਦੀ ਸੀ ਕਿ ਉਸ ਦਾ ਭਰਾ ਵਿਕਰਮ ਅਤੇ ਭਰਜਾਈ ਉਸ ਨੂੰ ਤੰਗ ਪਰੇਸ਼ਾਨ ਕਰਦੇ ਨੇ, ਉਸ ਨਾਲ ਬੁਰਾ ਵਿਵਹਾਰ ਕਰਦੇ ਨੇ, ਉਸ ਨਾਲ ਗਾਲੀ ਗਲੋਚ ਕਰਦੇ ਨੇ, ਜਿਸ ਤੋਂ ਤੰਗ ਪਰੇਸ਼ਾਨ ਆ ਕੇ ਉਸਨੇ ਬੀਤੇ ਦਿਨੀ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਤਾਂ ਦੱਸ ਦਈਏ ਕਿ ਪੁਲਿਸ ਨੇ ਭਰਾ ਤੇ ਭਰਜਾਈ ਨੂੰ ਮਾਮਲਾ ਦਰਜ ਕਰਨ ਤੋਂ ਬਾਅਦ ਗ੍ਰਿਫਤਾਰ ਵੀ ਕਰ ਲਿਆ ਤੇ ਮਾਂ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਇਹ ਸਾਰਾ ਮਾਮਲਾ ਫਤਿਹਗੜ੍ਹ ਸਾਹਿਬ ਦੀ ਪੁਲਿਸ ਦੇ ਵੱਲੋਂ ਦਰਜ ਕੀਤਾ ਗਿਆ। ਭੈਣ ਨੇ ਜੀਵਨ ਲੀਲਾ ਸਮਾਪਤ ਕੀਤੀ ਤੇ ਇਲਜ਼ਾਮ ਭਰਾ ਤੇ ਭਰਜਾਈ ਤੇ ਲਗਾਏ, ਜਿਸ ਤੋਂ ਬਾਅਦ ਫਤਿਹਗੜ੍ਹ ਪੁਲਿਸ ਨੇ ਮਾਂ ਦੇ ਬਿਆਨਾਂ ਦੇ ਉੱਤੇ ਇਹ ਸਾਰਾ ਮਾਮਲਾ ਦਰਜ ਕੀਤਾ ਹੈ। ਤਾਂ ਦੱਸ ਦਈਏ ਕਿ ਮਾਪਿਓ ਦੇ ਵੱਲੋਂ ਇਹ ਬਿਆਨ ਦਿੱਤੇ ਗਏ ਕਿ ਉਸ ਦੀ ਧੀ ਨੂੰ ਉਹਨਾਂ ਦਾ ਹੀ ਪੁੱਤਰ ਅਤੇ ਨੂੰਹ ਤੰਗ ਪਰੇਸ਼ਾਨ ਕਰਦੇ ਸੀ, ਜਿਸ ਤੋਂ ਦੁਖੀ ਹੋ ਕੇ ਉਸਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ। ਤਾਂ ਪੰਜਾਬ ਦੇ ਵਿੱਚ ਹਾਕੀ ਦੀ ਨੈਸ਼ਨਲ ਖਿਡਾਰਨ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ, ਆਪਣੇ ਹੀ ਭਰਾ ਤੇ ਭਰਜਾਈ ਦੇ ਉੱਤੇ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲਗਾਏ। ਪੁਲਿਸ ਦੇ ਵੱਲੋਂ ਬਿਆਨ ਦਰਜ ਕਰਕੇ ਭਰਾ ਤੇ ਭਰਜਾਈ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਪਰ ਇਹ ਬੇਹੱਦ ਮੰਦਭਾਗੀ ਖਬਰ ਹੈ ਕਿ ਜਿੱਥੇ ਇੱਕ ਨੈਸ਼ਨਲ ਲੈਵਲ ਦੀ ਖਿਡਾਰਨ ਨੇ ਜਾਨ ਦੇ ਦਿੱਤੀ ਅਤੇ ਇਲਜ਼ਾਮ ਲਗਾਏ ਨੇ ਕਿ ਉਸ ਦਾ ਭਰਾ ਅਤੇ ਭਰਜਾਈ ਉਸ ਨੂੰ ਤੰਗ ਪਰੇਸ਼ਾਨ ਕਰਦੇ ਸੀ। ਸੁਮਨਦੀਪ ਕੌਰ ਨੇ ਇਸ ਦੀ ਸ਼ਿਕਾਇਤ ਕਈ ਵਾਰ ਆਪਣੇ ਮਾਪਿਆਂ ਨੂੰ ਕੀਤੀ, ਮਾਪਿਆਂ ਨੇ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਭਰਾ ਤੇ ਭਰਜਾਈ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਏ, ਜਿਸ ਦੇ ਚਲਦਿਆਂ ਇਸ ਨੈਸ਼ਨਲ ਲੈਵਲ ਦੀ ਖਿਡਾਰਨ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਦੱਸ ਦਈਏ ਕਿ ਮਾਪਿਆਂ ਦੇ ਬਿਆਨਾਂ ਤੋਂ ਬਾਅਦ ਪੁਲਿਸ ਨੇ ਜਿੱਥੇ ਮਾਮਲਾ ਦਰਜ ਕਰਕੇ ਭਰਾ ਤੇ ਭਰਜਾਈ ਨੂੰ ਗ੍ਰਿਫਤਾਰ ਕਰ ਲਿਆ ਹੈ, ਉੱਥੇ ਹੀ ਦੂਜੇ ਪਾਸੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਵੀ ਕੀਤੀ ਜਾ ਰਹੀ ਹੈ। ਤਾਂ ਫਤਿਹਗੜ੍ਹ ਸਾਹਿਬ ਤੋਂ ਸਾਡੇ ਸਹਿਯੋਗੀ ਬਹਾਦਰ ਟਿਵਾਣਾ ਦੇ ਔਰ ਇਹ ਵੀ ਦੱਸਿਆ ਗਿਆ ਹੈ ਕਿ ਪੁਲਿਸ ਨੇ ਮਾਪਿਆਂ ਦੇ ਬਿਆਨਾਂ ਦੇ ਆਧਾਰ ਤੇ ਭਰਾ ਤੇ ਭਰਜਾਈ ਨੂੰ ਗ੍ਰਿਫਤਾਰ ਕਰਕੇ ਇਸ ਮਾਮਲੇ ਦੀ ਅਗਲੀ ਜਾਂਚ ਪੜਤਾਲ ਵੀ ਸ਼ੁਰੂ ਕਰ ਦਿੱਤੀ ਹੈ।
ਅ, ਸਾਨੂੰ ਜੀ ਤੀਹ ਅਪ੍ਰੈਲ ਨੂੰ ਅ, ਇੱਕ ਮੂਲੇਪੁਰ ਥਾਣੇ 'ਚ ਇਨਫੋਰਮੇਸ਼ਨ ਆਈ ਸੀ। ਜਸਪਾਲ ਸਿੰਘ ਹੋਣੀ ਸੀਗੇ ਨਲੀਨਾ ਖੁਰਦ ਪਿੰਡ ਦੇ। ਇਹ ਆਏ ਸੀਗੇ ਕਿ ਉਹਨਾਂ ਦੀ ਬੇਟੀ ਸੁਮਨਦੀਪ ਕੌਰ, ਇੱਕ ਜਿਹੜੀ ਇੱਕੀ ਸਾਲ ਦੀ ਸੀ, ਜਿਹੜੇ ਐਮ ਏ ਕਰਦੇ ਸੀਗੇ ਪੰਜਾਬੀ ਯੂਨੀਵਰਸਿਟੀ ਤੋਂ ਤੇ ਹਾਕੀ ਦੇ ਪਲੇਅਰ ਵੀ ਸੀਗੇ, ਉਹ ਮਿਸਿੰਗ ਸੀਗੇ। ਅਸੀਂ ਉਸ ਦਿਨ ਫਿਰ ਇੱਕ ਮਿਸਿੰਗ ਰਿਪੋਰਟ ਫਾਈਲ ਕਰਤੀ ਸੀ। ਇਨ ਦਾ ਮੀਨ ਟਾਈਮ ਉਹਨਾਂ ਨੂੰ ਸ਼ਾਮ ਨੂੰ ਜਾਂ ਅਗਲੇ ਦਿਨ ਪਤਾ ਚੱਲ ਗਿਆ ਸੀ ਕਿ ਗੰਡਾ ਖੇੜੀ ਨਹਿਰ ਕੋਲ, ਗੰਡਾ ਖੇੜੀ ਪੈਂਦਾ ਪਟਿਆਲੇ 'ਚ, ਉੱਥੋਂ ਕਿਸੇ ਲੜਕੀ ਨੇ ਕਨਾਲ 'ਚ ਛਾਲ ਮਾਰੀ ਹੈ। ਉਹ ਤੋਂ ਫਿਰ ਫਿਰ ਸਾਡੀਆਂ ਟੀਮਾਂ ਵੀ ਲੱਗੀਆਂ ਸੀ, ਗੋਤਾਖੋਰਾਂ ਨਾਲ ਟਾਈ ਅਪ ਸੀਗਾ। ਤਿੰਨ ਚਾਰ ਦੀ ਦਰਮਿਆਨੀ ਰਾਤ ਨੂੰ ਉੱਥੇ ਗੰਡਾ ਖੇੜੀ ਉੱਥੇ ਜਾਲ ਦੇ ਵਿੱਚ ਉਹਨਾਂ ਦੀ ਡੈੱਡ ਬੋਡੀ ਸਾਨੂੰ ਮਿਲ ਗਈ ਸੀ। ਫਿਰ ਉਹਨਾਂ ਦੇ ਫਾਦਰ ਦੇ ਸਟੇਟਮੈਂਟ 'ਤੇ ਹੀ ਅਸੀਂ ਚਾਰ ਤਰੀਕ ਨੂੰ ਤਿੰਨ ਸੌ ਛੇ ਦਾ ਪਰਚਾ ਦਿੱਤਾ ਸੀ, ਬਾਈ ਨੰਬਰ ਐਫ ਆਈ ਆਰ ਮੂਲੇਪੁਰ ਥਾਣੇ 'ਚ। ਇਹ ਐਫ ਆਈ ਆਰ ਸੀਗੀ ਜਿਹੜੀ ਲੜਕੀ ਜਿਨ੍ਹਾਂ ਦੀ ਡੈਥ ਹੋਈ ਹੈ ਉਹਦੇ ਬ੍ਰਦਰ ਤੇ ਉਹਦੇ ਭਾਬੀ ਦੇ ਖਿਲਾਫ। ਉਹ ਸੀਗਾ ਕਿ ਉਹਨਾਂ ਨੂੰ ਉਹ ਬਹੁਤ ਤੰਗ ਪਰੇਸ਼ਾਨ ਕਰਦੇ ਸੀਗੇ ਤੇ ਉਹਨਾਂ ਦੇ ਮਤਲਬ ਪੇਰੈਂਟਸ ਨੂੰ ਵੀ ਤੇ ਲੜਕੀ ਉਹਦੇ ਮੈਂਟਲ ਦਬਾਅ 'ਚ ਆ ਕੇ ਉਹਨਾਂ ਨੇ ਸੁਸਾਈਡ ਕਰ ਲਿਆ ਸੀਗਾ। ਅਸੀਂ ਕੱਲ੍ਹ ਇਹ ਕੇਸ 'ਚ ਜਿਹੜੇ ਮੇਨ ਅਕਿਊਜ਼ਡ ਵਿਕਰਮਜੀਤ ਸਿੰਘ, ਉਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਸੀਗਾ। ਉਹਨਾਂ ਦਾ ਰਿਮਾਂਡ ਲੈ ਕੇ ਅੱਜ ਹੁਣ ਫੇਰ ਕੋਰਟ 'ਚ ਪੇਸ਼ ਕਰਨਾ ਹੈ। ਅੱਗੇ ਹਲੇ ਸਾਡੀ ਤਫਤੀਸ਼ ਜਾਰੀ ਹੈ।
ਅਤੇ ਉਹਨਾਂ ਦੀ ਘਰ ਵਾਲੀ ਜੀ ਦੂਸਰੀ ਭਾਬੀ ਲੜਕੀ।
ਉਹ ਹਲੇ ਭੱਜੇ ਹੋਏ ਨੇ ਜੀ। ਉਹ ਪਿੰਕੀ ਹੈ ਉਹਨਾਂ ਦਾ ਨਾਮ, ਗੁੱਜੜਾਂ ਖੇੜੀ ਪਿੰਡ ਹੈ ਪਟਿਆਲੇ, ਉੱਥੋਂ ਦੇ ਹੈਗੇ ਆ। ਸਾਡੀਆਂ ਟੀਮਾਂ ਲੱਗੀਆਂ ਹੋਈਆਂ, ਜਲਦੀ ਅਸੀਂ ਉਹਨਾਂ ਨੂੰ ਵੀ ਅਰੈਸਟ ਕਰ ਲਾਂਗੇ।
ਇਹ ਜਿਹੜੀ ਇੱਕ ਲੜਕੀ ਸੀ ਜਿਹਦੀ ਡੈਥ ਹੋਈ ਹੈ ਜੀ, ਇਹ ਹਾਕੀ ਦੀ ਕਿੱਥੇ ਕੁ ਤੱਕ ਪਲੇਅਰ ਸੀ ਖੇਡੀ ਜੀ?
ਅਹ ਦੱਸਦੇ ਆ, ਹਲੇ ਸਾਨੂੰ ਐਗਜ਼ੈਕਟ ਪੂਰੀ ਡਿਟੇਲ ਨਹੀਂ ਪਤਾ।
ਇੰਟਰਨੈਸ਼ਨਲ, ਹਾਂਜੀ।
ਜਿਵੇਂ ਉਹਨਾਂ ਦੇ ਫਾਦਰ ਦੱਸ ਰਹੇ ਸੀ ਕਿ ਪੰਜਾਬੀ ਯੂਨੀਵਰਸਿਟੀ 'ਚ ਪੜ੍ਹਦੀ ਹੈ ਬੇਟੀ। ਉਸ ਦਿਨ ਵੀ ਜਿਵੇਂ ਸਵੇਰੇ ਘਰੋਂ ਗਏ ਸੀ, ਮਤਲਬ ਕਾਲਜ ਨੂੰ ਜਾ ਰਹੀ ਸੀਗੀ ਜਿੱਦਣ ਤੋਂ ਮਿਸਿੰਗ ਸੀਗੀ। ਕਹਿੰਦੇ ਆ ਹਾਕੀ ਦੀ ਪਲੇਅਰ ਸੀਗੀ, ਬਟ ਇਹ ਗੱਲ ਹਲੇ ਕੋ ਸਾਡੇ ਕੋਲ ਪੂਰੇ ਫੈਕਟ ਨਹੀਂ ਹੈ ਕਿ ਕਿਹੜੇ ਲੈਵਲ ਤੱਕ ਖੇਡੀ ਸੀ ਬੇਟੀ।
ਠੀਕ ਹੈ।